नमस्कार आप देख रहे हैं ए टू जेड पंजाबी न्यूज चैनल की ताजा खबर ਜ਼ਹਿਰੀਲੀ ਸ਼ਰਾਬ ਕੇ ਮਾਮਲੇ ਮੇਂ 2000 ਸਾਕੀ ਗਲਵਾਤ ਹੋਈ ਹੈ ਪਹੁੰਚੇ ਮਜੀਠਾ ਗਾਂਵ ਮੇਂ ਆਸ-ਪਾਸ ਕੇ ਗਾਂਵ ਕੇ 14 ਲੋਗੋ ਕੀ ਮੌਤ ਹੋਰ ਕੁਝ ਹੋਰ ਕਿੱਥੇ ਕਿੱਥੇ ਹੋਈ ਹੈ ਜੀ ਬੰਦੇ ਹਸਪਤਾਲ ਨੇ ਤੇ ਥਰੀਆ ਵਾਲਾ ਸਾਡੇ ਲਾਗੇ ਗਵਾੜੀ ਪਿੰਡ ਐ ਬੁਲਾਰੀ ਐ ਤੱਪੜੀ ਐ ਤੱਪੜੀਆਂ ਚ ਵੀ ਆ ਜੀ ਚਲਵੰਡੀ ਵੀ ਆ ਲਾਗੇ ਜਾ ਕੇ ਪਿੰਡਾਂ ਦੇ ਬੀਬੀ ਚਲਾਵ ਦੇ ਨਾਲ ਬਹੁਤ ਮੌਤਾ ਹੋਈਆਂ ਨੇ ਜੀ ਲੋਕ ਪਤਾ ਹੀ ਕਰ ਰਹੇ ਨੇ ਤੇ ਕਿਦਾਂ ਦੇ ਪਰਿਵਾਰ ਗਰੀਬ ਹੀ ਆਗੇ ਜਾ ਜੀ ਗਰੀਬ ਪਰਿਵਾਰ ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਸਰਕਾਰ ਨੂੰ ਕੀ ਕਹਿਣਾ ਸੀ ਪੈਡ ਮੇਥੇ ਪ੍ਰਸ਼ਾਸਨ ਆਉਂਦਾ ਇਹ ਪੂਰੀ ਤੁਹਾਡੀ ਜ਼ਿੰਮੇਵਾਰੀ ਦਾ ਭਾਰ ਹੈ ਇਹ ਕਿਹੜੇ ਕਿਹੜੇ ਪਿੰਡ ਤੋਂ ਲਹੁੰਦੇ ਸ਼ਰਾਬ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ ਰਾਤੀ ਸ਼ਾਮਾਂ ਤੋਂ ਹੀ ਪ੍ਰੀਤ ਪ੍ਰਸ਼ਾਸਨ ਪਿੰਡ ਦੇ ਵਿੱਚ ਫਿੱਦਾ ਰਿਆ ਰਾਤ ਸਾਢੇ 12 ਵਜੇ ਮੈਨੂੰ ਠਾਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀ ਆ ਤੇ 4 ਵਜੇ ਫੇਰ ਇਸੇ ਦੋ ਤਿੰਨ ਗੱਡੀਆਂ ਉੱਤੇ ਕਾਦੀਆਂ ਅਲਾਸਮੈਂਟਾਂ ਕੀਤੀਆਂ ਬਾਬਾ ਜੀ ਆਹ ਜਿਹੜੇ ਸ਼ਰਾਬ ਪੀ ਕੇ ਪਿੰਡੇ ਵਿੱਚ ਗੁਜ਼ਰ ਗਏ ਨੇ ਅੱਛਾ ਜੀ ਬਾਰੇ ਵੀ ਕੋਈ ਚੰਗੇ ਆ ਕੇ ਕੋਈ ਨੁਕਸਿਆ ਤੇ ਦੱਸੋ ਤੇ ਉਹਨੂੰ ਹਸਪਤਾਲ ਪੁੱਛੋ ਫਿਰ ਹਸਪਤਾਲ ਪਹੁੰਚਾਏ ਆ ਜੀ ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ ਅੱਛਾ ਤੇ ਗੱਡੀ ਹੁਣ ਫੇਰ ਹੈ ਜੇ ਪਿੰਡੇ ਵਿੱਚ ਪਤਾ ਲਾਇਆ ਜਾ ਰਿਹਾ ਕਿ ਕਿੰਨੇ ਕਿੰਨੇ ਪੀਤੀ ਆ ਕਿਨੂੰ ਕਿਨੂੰ ਕੋਈ ਚੰਗੀ ਆ ਮੇਰੀ ਆਈ ਆ ਤੇ ਉਹਨਾਂ ਨੂੰ ਉੱਥੇ ਲੱਗ ਗਿਆ ਠੀਕ ਹੈ ਮਿਹਰਬਾਨੀ ਚੱਲ ਆਜੋ ਪੁੱਛ ਲਈਏ ਅ ਬੇਸਿਕਲੀ ਅਨਫੋਰਚੁਨੇਟ ਐਫਏ ਬਾਥ ਹਾਦਸਾ ਜਿਹੜਾ ਅਨਫੋਰਚੁਨੇਟ ਪਾੜਿਆ ਹੈ ਨਾ ਮਜੀਠਾ ਹਿਲਚ ਦੇ ਵਿੱਚ ਜਿਹਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਸ ਦਾ ਸੇਵਨ ਕਰਨ ਦੇ ਕਾਰਨ ਜਿਹੜੇ 14% ਦੀ ਡੈਥ ਹੋ ਚੁੱਕੀ ਹੈ ਤੇ ਸਾਨੂੰ ਜਦੋਂ ਕੱਲ ਇਨਫਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ ਉਹਨਾਂ ਦੇ ਸਿੰਪਟਮਸ ਜਿਹੜੇ ਨੇ ਪ੍ਰੈਜ਼ੈਂਟ ਕੀਤੇ ਨੇ ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ ਇਹ ਪੰਜ ਪਿੰਸੀ ਕੇ ਬੇਸਿਕ ਤੇ ਆਪਾਂ ਇਮੀਡੀਏਟਲੀ ਆਪਣੀ ਮੈਡੀਕਲ ਟੀਮਸ ਰਸ਼ ਕੀਤੀ ਹੈ ਤੇ ਲੋਕਾਂ ਨੂੰ ਅਸੀਂ ਹਸਪਤਲ ਵੀ ਪਹੁੰਚਾਇਆ ਹੈਗਾ ਐਸ ਆਫ ਨਾਊ 6 ਪਰਸਨਸ ਹਸਪਤਲ ਦੇ ਵਿੱਚ ਵੀ ਐਡਮਿਟਡ ਹਨ ਜਿਨ੍ਹਾਂ ਨੂੰ ਅਸੀਂ ਅਸੀਂ ਜਿਹੜੀ ਸਾਡੀ ਡਾਕਟਰਾਂ ਦੀ ਟੀਮ ਸੀਗੀ ਉਹ ਸਮਝਦੀ ਸੀ ਕਿ ਵਲਨਰੇਬਲ ਸੀਗੇ ਸੋ ਅਸੀਂ ਹੁਣ ਵੀ ਡੋਰ ਟੂ ਡੋਰ ਜਾ ਕੇ ਉਨ ਵੀ ਇਹ ਕਰ ਰਹੀ ਹੈਗੀ ਕਿ ਲੋਕਾਂ ਨੂੰ ਇਹ ਸੈਂਸਿਟਾਈਜ਼ ਕਰ ਰਹੀ ਹੈ ਕਿ ਜਿਹੜੀ ਇਹ ਜ਼ਹਰੀ ਖਰਾਬ ਹੈ ਇਹਦਾ ਜਿਹੜਾ ਇਫੈਕਟ ਹੈ ਇਹ ਛੋਵੀ ਤੋਂ 40 ਕੰਡਿਆ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਕਿਉਂਕਿ ਕੁਝ ਲੋਕਾਂ ਦੇ ਵਿੱਚ ਕਾਫੀ ਰਿਸਿਸਟੈਂਸ ਨਹੀਂ ਸੀ ਕਿ ਐਸੀ ਬਿਲਕੁਲ ਠੀਕ ਹੈ ਜੀ ਅਸੀਂ ਨਹੀਂ ਖਾਣਾ ਚਾਹੁੰਦੇ ਪਰ ਮੈਂ ਤੁਹਾਡੇ ਲਈ ਵੀ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਇਹ ਜ਼ਹਰੀ ਖਰਾਬ ਹੁੰਦੀ ਹੈ ਇਹ ਜ਼ਰੂਰੀ ਹੈ ਕਿ ਜੇ ਐਸੀ ਸੇਵਨ ਕੀਤਾ ਹੋਇਆ ਹੋਵੇ ਤਾਂ ਆਪਾਂ ਇਹ ਵੀ ਚੈੱਕਅਪ ਜ਼ਰੂਰ ਕਰਾ ਲਈ ਬਿਕੋਜ਼ ਇਹ ਜਦੋਂ ਸਾਡਾ ਕਾਫੀ ਪਚਾ ਹੋ ਸਕਦਾ ਹੈ ਕਿਉਂਕਿ ਜਿਹੜੇ ਪੇਸ਼ੈਂਟਸ ਹਨ ਹਸਪਤਲ ਦੇ ਵਿੱਚ ਇੱਕ ਮਿਲਿਓ ਕਾਫੀ ਏ ਹੈ ਹੋ ਰਹੇ ਨੇ ਸੋ ਮੈਂ ਸਾਰਿਆਂ ਨੂੰ ਹੀ ਸੌਰੀ ਰਾਹੀਂ ਅਪੀਲ ਕਰਦੀ ਸੈਕਿੰਡਲੀ ਮੈਂ ਇਹ ਵੀ ਅਪੀਲ ਕਰਦੀ ਕਿ ਅਸੀਂ ਇੱਕ ਆਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ ਇਹ ਬਹੁਤ ਹੀ ਮਾੜੀ ਗੱਲ ਹੈ ਜੀ ਇਹ ਬਿਲਕੁਲ ਹੀ ਇਦਾਂ ਦੀ ਚੀਜ਼ਾਂ ਨਾ ਕਰਿਓ ਬਿਕੋਜ਼ ਆਨਲਾਈਨ ਐਨੀ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ ਆਪਣੇ ਆਪ ਫਿਰ ਇਹ ਚੀਜ਼ ਫਿਰ ਡਿਸਟ੍ਰੀਬਿਊਟ ਕਰ ਦਿੱਤੀ ਇਨਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਕਿਊਸ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈਗਾ ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਐ ਤੇ ਜਿਹੜੀ ਸਪਲਾਈ ਚੇਨ ਹੈ ਉਹਦੇ ਤੇ ਵੀ ਐਕਸਾਈਜ਼ ਤੇ ਪੁਲਿਸ ਦਾ ਵੱਡਾ ਐਕਸ਼ਨ ਹੋ ਰਿਹਾ ਹੈ ਸੋ ਮੈਂ ਸਾਰਿਆਂ ਨੂੰ ਹੀ ਦੁਬਾਰਾ ਇਹ ਦੱਸ ਰਹੀ ਹਾਂ ਕਿ ਪਲੀਜ਼ ਇਹਦਾ ਦੀ ਚੀਜ਼ਾਂ ਨਾ ਕਰਿਓ ਕਿ ਤੁਸੀਂ ਆਨਲਾਈਨ ਕੁਝ ਵੀ ਮੰਗਾ ਲਿਆ ਤੇ ਉਹਦਾ ਸੇਵਨ ਕਰ ਲਿਆ ਇਹ ਫੈਟਲ ਹੋ ਸਕਦਾ ਹੈ ਜੀ ਤੇ ਅਸੀਂ ਸਾਰੇ ਪਰਿਵਾਰਾਂ ਨਾਲ ਖੜੇ ਹੈਗੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਨਾ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ ਸਰ ਇਹ 14 ਲੋਸ ਦਾ ਇਕੁਪੈਂਟ ਨਹੀਂ ਚ ਅਲਗ ਅਲਗ ਪਿੱਛੇ ਨਹੀਂ ਨਹੀਂ ਜੀ ਇਹ ਪੰਜ ਪਿੰਡਾਂ ਦੇ ਵਿੱਚ ਜਿਹੜੀ ਘਟਨਾ ਹੈਗੀ ਇਹਦਾ ਇੰਪੈਕਟ ਹੋਇਆ ਹੈਗਾ ਤਾਂ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਹੈਗੇ ਹੋਈਆਂ ਮੈਂ ਅਪੀਲ ਜੜੀ ਕੀਤੀ ਹੈ ਜੀ ਮੈਂ ਉਹ ਵੀ ਦਰਾਹੀ ਕਿ ਉਹ ਜ਼ਰੂਰ ਹੋ ਇਹਦਾ ਦੀ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ ਨਾ ਇਹਦਾ ਦਾ जी सू कोई है कोई सिमटम है ज नहीं है वो तो मतलब नहीं रखता क्योंकि जो सिमटम है वो चौबीस घंटे से तो अड़ताली घंटे भी आ सकता है सो तो इमीडिएटली इलाज करा यू